ਕਿੱਧਰ ਐ? ਅੱਛਾ, ਆ ਇਹ 'ਚ ਉਹ ਆਪਾਂ ਸਾਫ਼ ਕਰਨਾ ਯਾਰ। ਆ ਪਾਣੀ ਕੱਢ ਦੀਂ ਨਾਲੇ ਬਾਹਰ, ਝਾੜੂ ਜਿਹਾ ਮਾਰ ਲਈਂ। ਆ ਗੇਟ ਖੁੱਲ੍ਹਾ ਹੀ ਆ, ਕੋਈ ਨਹੀਂ। ਹਾਂ ਵੀ ਨੂਰੀ, ਨੂਰੀ ਦਾ ਵੱਜ ਗਿਆ ਅਲਾਰਮ। ਆਹ ਦੇਖੋ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ? ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ, ਘਰ ਪਰਿਵਾਰ ਵਧੀਆ ਸਭ ਦੇ। ਤੇ ਵਲੌਗ ਦੀ ਕਰਦੀ ਸਟਾਰਟਿੰਗ। ਸਵੇਰ ਹੋ ਗਈ, ਜਿੰਮ ਲਾ ਕੇ ਆਏ ਆ। ਜਿੰਮ ਵੀ ਕਰੀਏ ਫੇਰ ਸਟਾਰਟ, ਕਿਉਂਕਿ ਬਹੁਤ ਟਾਈਮ ਹੋ ਗਿਆ, ਅੱਧ ਵਿਚਾਲੇ ਛੁੱਟ ਗਈ ਤੀ ਜਿੰਮ ਗਰਾਊਂਡ ਕਰਕੇ। ਤੇ ਚਲੋ ਚਾਹ ਪਾਣੀ ਪੀਏ, ਫੇਰ ਮਿਲਦੇ ਆ। ਪਹੁੰਚ ਗਏ ਭਾਈ ਇੱਧਰ, ਹੁਣ ਬੱਚੇ ਬਿਠਾਉਣੇ ਆਪਾਂ ਨੇ। ਨੀਲੀ ਨੇ ਵੀ ਰੱਖ ਲਏ ਭਾਈ ਆਂਡੇ। ਆ ਬੈਠੀ ਆ, ਹਾਂ, ਆ ਦੇ ਖਾਨੇ ਚੋਂ ਨਿਕਲੀ ਆ। ਹਾਂ, ਰੱਖੇ ਹੋਏ ਨੇ। ਠੀਕ ਆ, ਵਧੀਆ ਵੀਰੇ। ਬੱਚੇ ਫੜੀਏ ਹੁਣ ਪਹਿਲਾਂ। ਗੁਰੀ, ਬੱਚੇ ਫੜੇਗਾ? ਚੱਲ, ਪਹਿਲਾਂ ਤਾਂ ਉਹ ਫੜ ਲਈਂ, ਭੂਰੀ ਜਿਹੀ ਗਰਦਨ ਵਾਲਾ, ਦਿਖਦਾ ਬੱਚਾ? ਉਹ ਬੈਠਾ, ਹਾਂ, ਉਹ ਫੜ ਲੈ।
ਡੰਡਾ ਕੱਢ ਦੇ ਬਾਹਰ।
ਫੜ ਲਈਏ ਬਈ ਬੱਚੇ। ਪਾ ਲਏ ਵੀ ਜਾਲ 'ਚ। ਹੁਣ ਆਪਾਂ ਇਹਨਾਂ ਨੂੰ ਇੱਥੇ ਕਰਦੇ ਆਂ ਫਿੱਟ। ਓਕੇ ਰਿਪੋਰਟ। ਟੇਢਾ ਜਿਹਾ ਜਾਲ ਗੁਰੀ, ਇਹਨੂੰ ਉਹ ਕਰ ਦੇ। ਖੜ੍ਹ ਜਾ, ਕੱਸਦਾ ਮੈਂ ਇਹਨੇ। ਹਾਂ, ਚੱਲ ਚੱਕ ਦੇ, ਉੱਚਾ ਕਰ ਦੇ ਇਹਨੂੰ। ਥੋੜ੍ਹਾ ਕਰੀਂ, ਯਾਨੀ ਕਿ ਬਾਹਲਾ ਨਾ ਕਰੀਂ। ਬਸ ਬਸ, ਥੱਲੇ ਕਰ, ਥੱਲੇ ਹੋਰ। ਇਹ ਬਸ। ਲਓ ਵੀ, ਘਰ ਆ ਗਏ, ਗੀਜ਼ਰ ਵਾਲਾ ਭਰੀਏ ਗਰਮ ਪਾਣੀ, ਠੀਕ ਆ। ਤੇ ਉਹ ਤੋਂ ਬਾਅਦ ਚੱਲਦੇ ਆ ਕਬੂਤਰਾਂ ਕੋਲ। ਲੇਟ ਹੋ ਜਾਂਦਾ ਬਾਈ ਰੋਜ਼ ਇਹ ਕੰਮ, ਠੀਕ ਆ, ਕਿਉਂਕਿ ਗਰਾਊਂਡ ਦਾ ਕੰਮ ਤੁਹਾਨੂੰ ਮੈਂ ਬਾਰ-ਬਾਰ ਕਿਆ ਦੱਸੀ ਜਾਵਾਂ ਹੁਣ। ਤੇ ਜੱਸੇ ਕਰਕੇ ਹੀ ਫਿਰ, ਠੀਕ ਆ, ਚੱਲਦੇ ਆ ਆਪਾਂ ਉੱਧਰ। ਪਾਣੀ ਪਾਤਾ ਬਾਈ ਗਰਮ, ਤੇ ਦਾਣੇ ਆਪਾਂ ਪਾ ਲਈਏ ਇਹਦੇ 'ਚ, ਠੀਕ ਆ। ਦਾਣੇ ਪਾ ਲੈਂਦੇ ਆਪਾਂ। ਇੱਕ ਢੱਕਣ ਅੱਜ ਹੋਰ ਪਾ ਲੈਂਦੇ ਆ, ਲੈ ਵੱਧ ਰੱਜ ਜਾਣਗੇ ਚੰਗੀ ਤਰ੍ਹਾਂ। ਤੇ ਜਾਲ ਕਰਤਾ ਤਾ ਬਾਈ ਭਾਊ ਨੇ ਸਾਫ਼, ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ। ਦੇਖੋ, ਐ ਨੀਟ ਐਂਡ ਕਲੀਨ। ਲਓ, ਇੱਥੋਂ ਪਾ ਦਿੰਦੇ ਆ। ਹਾਂ ਵੀ ਭਾਊ। ਕਿਉਂ?
ਕਰਾ ਲੈਂਦੇ ਆ ਲੋਟ। ਓਕੇ ਰਿਪੋਰਟ। ਤੇ ਢੱਕਣ ਆਪਾਂ ਟਿਕਾਣੇ ਇੱਥੇ ਰੱਖ ਰਹੇ ਹਾਂ। ਤੇ ਭਾਊ ਨੇ ਟੋਕੀ ਵਾਲੀ ਮਸ਼ੀਨ ਖਰਾਬ ਕਰਤੀ, ਡੰਡੇ ਟੁੱਕ ਤੇ ਸਾਲੇ ਨੇ ਵਿੱਚੇ। ਹਾਂ, ਕਬੂਤਰਾਂ ਵੱਲ ਮਾਰੀ ਨਿਗਾਹ ਬਾਈ, ਉੱਪਰਲਿਆਂ ਨੂੰ ਵੀ ਹਲੇ ਪਾ ਕੇ ਆਉਣਾ ਦਾਣਾ ਪਾਣੀ। ਇੱਕ, ਹਾਂ, ਓਕੇ ਹੈ, ਵੈਰੀ ਗੁੱਡ। ਓਕੇ ਰਿਪੋਰਟ ਕਬੂਤਰੀ, ਹਾਂ ਓਕੇ, ਹਾਂ ਹਾਂ ਓਕੇ ਓਕੇ ਪੂਰੀ। ਆ ਰਹਿ ਗਏ ਉੱਪਰ ਬੈਠਣ ਵਾਲੇ ਤਾਂ ਹੁਣ ਪੰਜ ਸੱਤ ਕੁ। ਆਹ ਜਿਹੜਾ ਨਵਾਂ ਫੜਿਆ ਤਾਂ ਆਪਾਂ ਨੇ, ਆਹ ਗੁਲਾਬੀ ਆਂਡੇ ਤੇ ਨਹੀਂ ਬਹਿੰਦਾ ਇਹ, ਬਹਿੰਦੀ ਸੌਰੀ। ਤੇ ਆ ਜਾਓ ਬਈ, ਆ ਜਾਓ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਝਾੜੂ, ਭਾਊ ਦਾ ਝਾੜੂ ਦਿਖਾਉਣਾ ਮੈਂ ਤੁਹਾਨੂੰ। ਭਾਊ ਨੇ ਕਿਹੋ ਜਿਹਾ ਕਰਕੇ ਸਿੱਟਿਆ ਹੋਇਆ ਇਹ ਦੇਖੋ, ਫੇਰ ਵੀ ਖੋਲਿਆ ਨਹੀਂ। ਲੈ ਦੇਖੋ ਝਾੜੂ। ਹਾਂ, ਸਤਿ ਸ੍ਰੀ ਅਕਾਲ। ਆ ਗਿਆ ਤੂੰ, ਬੁਲਟ ਤੇ ਆਇਆ ਓਏ?
ਹਾਂ ਜੀ।
ਕਿਉਂ?
ਉਰੀ ਆਇਆ।
ਤੂੰ ਕਿੱਥੋਂ ਆਇਆ ਓਏ?
ਅਸੀਂ ਇਹਨੂੰ ਲੈਣ ਗਏ ਤੇ ਮੈਂ ਤਾਂ ਵਿਪਨ।
ਤੂੰ ਕਾਹਦੇ ਪਰ ਗਿਆ ਤਾ ਅੱਜ ਸਵੇਰੇ?
ਮੋਟਰਸਾਈਕਲ ਤੇ।
ਫਿਰ ਮੋਟਰਸਾਈਕਲ
ਹੈਗਾ।
ਫਿਰ ਤੂੰ ਸਾਲਾ ਕਾਹਤੇ ਗਿਆ ਤਾ?
ਉਹ ਵਿਪਨ ਕਹਿੰਦਾ ਤਾ।
ਉਈਓ ਘੁੰਮਣਾ ਹੈ। ਜੁੱਤੀਆਂ ਤਾਂ ਹਟਦੇ ਨਾ ਨਹੀਂ। ਦੇਖੋ ਤਾਂ ਬਈ, ਨਿਕਲੇ ਸਾਰੇ ਕਬੂਤਰ ਬਾਹਰ। ਜੱਸਿਆ, ਉਹ ਕਿਹੜੇ ਚਿੱਟੀਆਂ ਅੱਖਾਂ ਦਾ?
ਹਰੀ ਟੌਰੀ ਵਾਲਾ।
ਉਹਦੀ ਹਰੀ ਟੌਰੀ ਕਿੱਥੇ ਗਈ? ਕਬੂਤਰ ਬੜਾ ਸੋਹਣਾ ਬਣ ਗਿਆ ਨਾ। ਤੇ ਚਲੋ ਵੀ ਦਾਣਾ ਪਾਣੀ ਖਾਣ ਦੋ। ਉੱਪਰਲੇ ਨੂੰ ਵੀ ਪਾ ਕੇ ਆਉਣਾ ਭਾਈ।
ਪਾਇਆ ਨਹੀਂ।
ਤੇਰੇ ਬਲੌਗ ਦਾ ਕੀ ਬਣਿਆ? ਬਲੌਗ ਸ਼ੁਰੂ ਕਦ ਕਰਨਾ ਹੈ?
ਕਰ ਲੈਂਦੇ ਆ।
ਜੀ ਨਹੀਂ ਕਰਦਾ ਹਨਾ, ਕਿਆ ਕਰੇ ਯਾਰ ਠੰਡ 'ਚ ਸਾਲਾ। ਤੇ ਚਲੋ ਵੀ ਮਿੱਤਰੋ, ਚਾਹ ਪਾਣੀ ਪੀਂਦੇ ਆ।
ਨੂਰੀ ਬੰਨੀ ਹੋਈ ਆ।
ਹਾਂ, ਨੂਰੀ ਬੰਨੀ ਹੋਈ ਹੈ। ਭਾਊ ਖਾ ਰਿਹਾ ਰੋਟੀ, ਨਵੇਂ ਨਵੇਂ ਰਾਂਬੇ ਦੰਦਾ ਇਹ ਮਸ਼ੀਨ, ਕਹਿੰਦਾ ਠੀਕ ਕਰਾ ਕੇ ਲਿਆਓ ਹੁਣ। ਤੇ ਧੁੱਪ ਬਹੁਤ ਸੋਹਣੀ ਹੈ, ਪਰ ਹਵਾ ਬਾਈ ਇੰਨਾ ਗੰਦ ਪਾਉਂਦੀ ਆ ਰੋਜ਼ ਯਾਰ। ਉਹ ਪੱਲੜ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਣਾ, ਦੇਖ ਲਓ ਹਵਾ ਚੱਲਦੀ ਆ, ਬਾਹਲਾ ਗੰਦ ਪੈਂਦਾ ਯਾਰ। ਤੇ ਚਲੋ ਜੱਸੇ, ਪੀ ਲੈ ਚਾਹ ਪਾਣੀ, ਫਿਰ ਚੱਲਦੇ ਆ ਕੋਠੇ ਤੇ ਨੂੰ। ਆ ਗਏ ਵੀ ਮਿੱਤਰੋ, ਹੁਣ ਆਪਾਂ ਉੱਪਰ ਚੱਲੀਏ। ਖੜ ਜਾ, ਗੇਟ ਖੋਲ ਲਈਏ ਪਹਿਲਾਂ, ਇੱਕ ਤਾਂ ਖੋਲ ਲਿਆ, ਦੂਜਾ ਵੀ ਖੋਲੀਏ। ਸਾਫ ਸਫਾਈ ਕਰਤੀ ਤੀ ਇੱਥੇ ਜਿਹਦੇ ਸੀਮੈਂਟ ਰਲਾਉਣ ਤੇ ਭਾਊ ਨੇ। ਹੁਣ ਚੱਲਦੇ ਆ ਆਪਾਂ ਉੱਪਰ, ਖੋਲੀਏ ਕਬੂਤਰਾਂ ਦਾ ਜਿੰਦਾ ਜਾ ਕੇ, ਕਰੀਏ ਚੈੱਕ ਕਿਵੇਂ ਨੇ ਜਾਨਵਰ ਆਪਣੇ।
ਭਾਊ ਆ ਬੈਠਾ ਓਏ, ਉਹ ਬੈਠਾ ਭਾਊ, ਦੇਖੋ ਇਹ ਉਹਦੇ ਗੇਟਾਂ 'ਚ ਹੈਂ ਉੱਡਦੇ ਫਿਰਦੇ ਨੇ। ਇੱਕ ਮਿੰਟ ਬਾਈ, ਜਿੰਦਾ ਖੋਲ ਲਈਏ ਪਹਿਲਾਂ। ਜੱਸੇ, ਆ ਦਾਣੇ ਕੱਢ ਇੱਧਰੋਂ, ਪੱਲੜ ਵੀ ਲਾ ਦਈਏ। ਹਾਂ, ਵੈਰੀ ਗੁੱਡ। ਕਾਇਮ ਹੈ ਸਾਰੇ? ਓ ਸ਼ਾਬਾਸ਼, ਇਹਨਾਂ ਤਾਂ ਨਜ਼ਾਰਾ ਆਇਆ ਪਿਆ ਓਏ। ਰੇਤਾ ਪਾਉਣਾ ਬਾਈ, ਰੇਤਾ ਹੁਣ ਕਰਦੇ ਆ ਹੀਲਾ ਕੱਲ੍ਹ ਨੂੰ। ਪਹਿਲਾਂ ਪਾਈਏ ਇਹਨਾਂ ਨੂੰ ਦਾਣਾ ਪਾਣੀ। ਪਹਿਲਾਂ ਇਹ ਚ ਪਾ ਦਈਏ ਬਾਈ ਪਾਣੀ ਗਰਮ ਗਰਮ। ਲੈ, ਓਕੇ, ਕਸ ਲਾ ਢੱਕਣ। ਤੇ ਕਬੂਤਰਾਂ ਨੂੰ ਪਾ ਤੇ ਦਾਣੇ, ਹਲੇ ਆਏ ਨਹੀਂ ਥੱਲੇ। ਟਰੇ ਭਰਤੀ ਇਹਨਾਂ ਦੀ ਮੈਂ ਪੂਰੀ। ਇੱਧਰ ਉੱਧਰ ਹੋਇਆਂ ਤੇ ਆਉਣਗੇ ਥੱਲੇ। ਆਇਓ, ਆਓ ਆਓ ਆਓ। ਆ ਤੂਫਾਨ ਦੇਖ ਲਓ ਆਪਣਾ ਕਿਹੋ ਜਿਹਾ ਹੋ ਗਿਆ। ਦੇਖੋ, ਆ ਪਹਿਲੇ ਨੰਬਰ ਤੇ ਬੈਠਾ ਜਿਹੜਾ, ਦੇਖੋ। ਸਾਰੇ ਬੱਚਿਆਂ ਦਾ ਸ਼ੌਂਕ ਕਰਾ ਦਈਏ ਤੁਹਾਨੂੰ ਫਿਰ। ਦੇਖੋ ਉਧਰ। ਓ ਹੋ ਹੋ, ਦੇਖੋ ਫਿਰ, ਓਕੇ ਆ ਰਿਪੋਰਟਾਂ। ਆਹ ਦੇਖੋ ਤੂਫਾਨ ਦਾ ਭਾਈ, ਇਹ ਚਿੱਟੀਆਂ ਅੱਖਾਂ ਦਾ। ਕਰ ਲਿਆ ਸ਼ੌਂਕ ਫਿਰ। ਤੂਫਾਨ ਬਾਹਲਾ ਸੋਹਣਾ ਨਿਕਲਿਆ ਬਾਈ, ਦੇਖੋ, ਲੈ ਅੱਖ ਦੇਖੋ। ਚਲੋ ਓਕੇ ਆ ਰਿਪੋਰਟ। ਦਾਣੇ ਪਏ ਨੇ ਫੁੱਲ ਟਰੇ। ਚੱਲ ਬਈ, ਰੱਖ ਦੇ ਪਾਣੀ, ਆਪੇ ਪੀ ਲੈਣਗੇ, ਕਿਉਂਕਿ ਇੱਧਰ ਉੱਧਰ ਹੋਇਆਂ ਤੇ ਹੀ ਥੱਲੇ ਉਤਰਦੇ ਨੇ, ਇਹ ਡਰੀ ਜਾਂਦੇ ਨੇ। ਤੇ ਚਲੋ ਬਾਈ, ਆਪਾਂ ਅੱਜ ਸੇ ਚੱਕ ਲੈ ਡੱਬਾ, ਜਿੰਦਾ ਲਾ ਦੇਵਾਂ ਮੈਂ, ਫਿਰ ਆਪਾਂ ਚੱਲਦੇ ਆ ਥੱਲੇ। ਉਹਦੇ ਬਾਅਦ ਸ਼ਾਮ ਨੂੰ ਦੇਖਦੇ ਆ, ਟਾਈਮ ਲੱਗਿਆ ਮਾਰਦੇ ਆ ਗੇੜਾ, ਠੀਕ ਹੈ। ਤੇ ਚੱਲਦੇ ਆ ਆਪਾਂ ਜਿੰਦਾ ਲਾ ਕੇ ਥੱਲੇ। ਹੁਣ ਆ ਗਏ ਬਾਈ ਆਪਾਂ ਮੋਟਰ ਤੇ ਗੇੜਾ ਮਾਰਨ, ਤੇ ਦੇਖਦੇ ਆ ਨਿਰਭੈ ਸਿੰਘ ਕਹਾਂ ਪਰ ਹੈ। ਉਹ ਭਾਊ, ਆ ਬੇਰੀ ਸੁੱਕ ਕਾਹਤੇ ਗਈ? ਕੋਰੇ ਕਰਕੇ ਬੇਰ ਕੋਈ ਨਹੀਂ ਰਿਹਾ ਬਾਈ, ਇਹਨੂੰ ਦੇਖ ਲਓ, ਝੜ ਗਏ। ਹਾਂ, ਉਹ ਥੱਲੇ ਵੀ ਗਿਰੇ ਪਏ ਆ ਥੋੜੇ ਜਿਹੇ, ਉਹ ਦੇਖੋ।
ਅਚਾਰ ਵੀ ਥੋੜਾ ਹੀ ਰਹਿ ਗਿਆ ਨਾ। ਹੈਗਾ ਮਹੀਨੇ ਦਾ ਵੱਧ ਹੈ। ਤੇ ਕਣਕ ਓਕੇ ਆ ਰਿਪੋਰਟ।
2 ਮਹੀਨੇ ਲੰਘਣੇ ਨਾ।
ਹੈਂ, 2 ਮਹੀਨੇ? ਫੇਰ ਤਾਂ ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ ਗਰਾਊਂਡ 'ਚ, ਠੀਕ ਹੈ, ਗਰਾਊਂਡ 'ਚ ਮਾਰ ਕੇ ਆਉਂਦੇ ਆ ਗੇੜਾ। ਆ ਗਏ ਵੀ ਆਪਾਂ ਕਬੂਤਰਾਂ ਵੱਲ ਕੰਮ ਕੁਮ ਨਿਬੇੜ ਕੇ। ਤੇ ਲਾਈਟ ਭੱਜੀ ਹੋਈ ਆ ਬਾਈ, ਅੱਖਾਂ 'ਚ ਪੈਂਦੀ ਆ ਫਲੈਸ਼। ਲਾਈਟ ਭੱਜੀ ਹੋਈ ਆ, ਦਾਣੇ ਪਾ ਨਹੀਂ ਸਕਦੇ, ਆ ਪੰਗੇ ਕਰ ਰਹੇ ਆ।
ਖਾ ਲੈ ਸੇ।
ਹੈਂ?
ਨਾ ਬਈ, ਇਹਦਾ ਤੇਰਾ
ਕੀ ਕਹਿਣਾ?
ਖਾ ਲਾ।
ਕੀ ਕਹਿਣਾ?
ਆ ਗੁਰੀ ਦਾ ਖਾਣਾ ਹੀ ਹੈ ਨਾ, ਦਿਲ ਹੋ ਗਿਆ, ਮੈਨੂੰ ਖਵਾਉਣ ਨੂੰ ਫਿਰਦਾ ਹੈ।
ਉਹ ਨਹੀਂ ਨਹੀਂ ਗੁਰੀ, ਇਹਨੇ ਨਹੀਂ ਖਾਣਾ ਓਏ।
ਨਹੀਂ, ਖਾ ਲਾ, ਤੇਰਾ ਢਿੱਡ ਖਾ ਲਿਆ, ਤੂੰ ਖਾ ਲਾ, ਮੈਂ ਤਾਂ ਰੋਟੀ ਖਾ ਆਇਆ ਯਾਰ।
ਰੋਟੀ ਕਿੱਥੇ, ਤੂੰ ਕੁੱਤੇ ਵਾਲੀ ਫੀਡ ਖਾ ਕੇ ਆਇਆ ਇਹ। ਹੁਣ ਮੂੰਹ ਕਾਹਤੇ ਪਰੇ ਨੂੰ ਕਰ, ਦੱਸ, ਖਾਧੀ ਨਹੀਂ ਕੁੱਤੇ ਨਾਲ ਫੀਡ?
ਰੋਟੀ ਖਾਧੀ ਹੈ।
ਲੈ, ਰੋਟੀ ਖਾਧੀ ਐ।
ਦੁੱਧ ਚ ਚੂਰ ਕੇ।
ਦੁੱਧ ਚੂਰ ਕੇ ਨਾ।
ਲੈ।
ਹਾਂ।
ਪੈਡੀਗਰੀ ਨਾਲ।
ਹਾਂ, ਪੈਡੀਗਰੀ ਖਾਧੀ ਐ ਇਹਨੇ। ਚੱਲ ਫਿਰ ਪਾ ਦਈਏ ਘੋੜੀ ਨੂੰ। ਲਾਈਟ ਭੱਜੀ ਹੋਈ ਆ ਬਾਈ। ਤੇ ਚਲੋ, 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 ਜਿਹੜਾ ਚੋਰ ਦਰਵਾਜ਼ਾ ਰੱਖਿਆ ਹੋਇਆ। ਵੈਰੀ ਗੁੱਡ। ਚੱਲ ਪਾਇਆ ਘੋੜੀ ਨੂੰ, ਮਿਲਦੇ ਆ ਫਿਰ। ਤੇ ਚਲੋ ਵੀ ਬਾਈ, ਬਥੇਰਾ ਹਾਸਾ ਮਜ਼ਾਕ ਹੋ ਗਿਆ। ਹੁਣ ਲਾਈਟ ਆਉਣ ਦੋ, ਲਾਈਟ ਆਈ ਤੇ ਆਪਾਂ ਦਾਣੇ ਦੂਣੇ ਪਾਉਣੇ ਆ, ਫਿਰ ਦੇਖਦੇ ਆ ਅਗਲਾ ਸਿਸਟਮ, ਠੀਕ ਹੈ। ਅਸੀਂ ਚੱਲੇ ਆ ਬਾਈ ਜੱਸੇ ਦੀ ਮਸ਼ੀਨ ਚੱਕਣ। ਜੱਸਾ ਕਹਿੰਦਾ ਮੈਨੂੰ ਲਾਈਟ ਦਿਖਾਓ। ਤੇ ਜੱਸੇ ਨੂੰ ਬਹੁਤ ਬਹੁਤ ਵਧਾਈਆਂ, ਜੱਸੇ ਨੇ ਬੁਟੀਕ ਦਾ ਕੰਮ ਖੋਲ੍ਹਿਆ। ਜੇ ਕਿਸੇ ਮੇਰੇ ਵੀਰ ਭਾਈ ਨੇ ਕੁੜਤਾ ਪਜਾਮਾ ਸਵਾਉਣਾ ਹੋਵੇ, ਕਿਸੇ ਭੈਣ ਨੇ ਸੂਟ ਬਣਾਉਣਾ ਹੋਵੇ, ਜੱਸੇ ਨਾਲ ਕਰਿਓ ਸੰਪਰਕ।
ਪੈਂਟ ਕੋਟ ਵੀ ਸੀਊਂਗਾ।
ਪੈਂਟ ਕੋਟ ਵੀ? ਲੈ, ਪੱਕੀ ਗੱਲ ਹੈ? ਆ ਦੇਖ ਲਓ ਭਾਈ, ਜੱਸੇ ਨੇ ਬੁਟੀਕ ਖੋਲ੍ਹ ਲਿਆ। ਚੱਲ ਵੀ ਚੱਕ ਚੱਕਵਾਂ ਚੁੱਲ੍ਹਾ ਪਰ ਇਹਦਾ, ਇਹ ਐਂ ਨਹੀਂ ਪਤਾ ਕਿਹੜੇ ਚੌਕ 'ਚ ਬੈਠਾ ਮਿਲ ਜਾਵੇ ਤੁਹਾਨੂੰ। ਲੱਭਣਾ ਪਿਆ ਕਰਨਾ। ਗੇਟ ਲਾਇਆ ਹੋਇਆ? ਤੇ ਲਾਈਟ ਬੰਦ ਹੈ? ਤੇ ਬਾਈ ਲਾਈਟ ਨੇ ਬੜਾ ਗੰਦ ਪਾਇਆ ਹੋਇਆ। ਚਲੋ ਕੋਈ ਚੱਕਰ ਨਹੀਂ, ਆਪਾਂ ਚੱਲਦੇ ਆਂ। ਆ ਪਜੈਰੋ ਤੇ ਗਰਦ ਦੇਖੋ ਵਿਚਾਰੀ ਦੇ। ਕੋਈ ਨਹੀਂ, ਇਹਨੂੰ ਵੀ ਕਦੇ ਨਾ ਕਦੇ ਕਰਾਂਗੇ ਸਟਾਰਟ। ਹਾਂ, ਤੇ ਚਲੋ ਹੁਣ ਚੱਲਦੇ ਆਂ। ਲਾਈਟ ਆਈ ਤੇ ਹੀ ਹੁਣ ਨਿਕਲਣਾ ਬਾਹਰ ਜੱਸੇ ਆਪਾਂ, ਠੀਕ ਆ? ਆ ਗਈ ਬਈ ਲਾਈਟ। ਤੇ ਕਿਆ ਰੱਖ ਦਿੰਦੇ ਆ? ਹੈਂ? ਗਮਲੇ ਤਾਂ ਸਾਫ਼ ਕਰ ਹੋਣੇ ਨੇ ਅੜੀ।
ਆਪ ਨਹੀਂ ਹੈਗੀ।
ਨਾ ਨਾ, ਉਹ ਤਾਂ ਗਿੱਲੇ ਨੇ। ਕਿੱਥੇ ਪਏ ਨੇ ਗਮਲੇ?
ਅੰਦਰ ਹੀ ਪਏ ਨੇ।
ਕਿੱਥੇ? ਆਹ ਨੇ, ਇਹ ਸੁੱਕ ਲੈਣ ਦੇ, ਆਹ ਰੱਖਾਂਗੇ ਅੰਦਰ ਸੈਟਅਪ। ਤੁਹਾਨੂੰ ਬਹੁਤ ਬਹੁਤ ਵਧਾਈਆਂ ਮਿੱਤਰੋ, ਅਸੀਂ ਕੁੰਡੀ 'ਚ ਪਾਣੀ ਪਾਉਣ ਲੱਗੇ। ਕਿੰਨਾ ਕੁ ਇਹ 'ਚ? ਡੋਲ ਹੋਊਗਾ ਉਹ ਸਾਲਿਆ। ਲਿਆ ਡੋਲਾਂ, ਲਿਆ ਪਰੇ। ਜੱਸੇ ਦੇ ਬਾਈ ਪੁੱਠੇ ਕੰਮ। ਜੱਸੇ ਤੇ ਨਾ ਮੈਨੂੰ ਪੰਜ ਪੈਸੇ ਦੀ ਵੀ ਨਿਸ਼ਾ ਨਹੀਂ ਜੱਸੇ ਤੋਂ ਕਦੇ ਵੀ। ਪਹਿਲਾਂ ਇਹਨੇ ਪੁੱਠਾ ਕਰਨਾ ਹੈ, ਜੋ ਵੀ ਕੰਮ ਕਰਨਾ ਹੈ ਪੁੱਠਾ, ਦਿਮਾਗ ਇਹਦਾ ਪੁੱਠਾ।
ਆਪ ਇਹ ਪੁੱਠਾ। ਬਸ ਹੋ ਗਿਆ, ਓਕੇ।
ਹਾਂ ਜੀ, ਸ਼ਾਇਦ ਹੋ ਗਿਆ।
ਚੱਲ ਭਰ ਲਾ, ਮੈਂ ਦਾਣੇ ਫਿਰ ਇੱਥੇ ਥੱਲੇ ਹੀ ਪਾ ਦਿੰਨੇ ਆ ਹੁਣ।
ਹਾਂ ਜੀ।
ਆਏ ਹਾਏ, ਇੱਕ ਤਾਂ ਨਾ ਜੇ ਨਾ ਨਹਾ ਪੰਜਵੇਂ ਸੱਤਵੇਂ ਦਿਨ ਖਾਜ ਹੋਣ ਲੱਗ ਜਾਂਦੀ ਹੈ ਨਾ।
ਇੰਨਾ ਕੁ ਅੱਧੀ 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 ਸਿਰਿੰਜ ਬੱਚੇ ਹੁੰਦੇ ਆ।
ਹਾਂ ਓਏ, ਪਹਿਲਾਂ ਬੱਚਿਆਂ ਨੂੰ ਸਰਿੰਜ, ਮੈਂ ਸਰਿੰਜ ਲੈ ਕੇ ਆਉਣਾ, ਤੂੰ ਇੱਥੇ ਦਾਣੇ ਪਹਿਲਾਂ ਸਾਫ਼ ਜਗ੍ਹਾ ਦਾਣੇ ਪਾ, ਸਾਫ਼ ਜਗ੍ਹਾ ਦੇਖ ਲੈ ਉਰੇ।
ਚਾਰ ਢੱਕਣ ਪਾ ਦੇ।
ਹੈ?
ਚਾਰ ਢੱਕਣ।
ਤਿੰਨ ਢੱਕਣ ਪਾ, ਜੇ ਕੱਲ੍ਹ ਨੂੰ ਸਾਫ਼ ਰਹਿ ਗਏ ਤਾਂ ਦਵਾਈ, ਪਰ ਕੱਲ੍ਹ ਨੂੰ ਤਾਂ ਕਿੱਥੇ ਦਵਾਈ ਲੱਗੂ ਹੁਣ ਇਹਨਾਂ ਨੂੰ, ਹਨਾ?
ਉੱਪਰ ਲਿਆਉਣ ਲੱਗ ਸਕਦੀ।
ਉੱਪਰਲਿਆਂ ਨੂੰ ਲਾਵਾਂਗੇ ਹਾਂ, ਕਿਉਂਕਿ ਅੱਜ ਇੱਕ ਵਾਰੀ ਦਾਣੇ ਪਾਏ ਆ ਉਹਨਾਂ ਨੂੰ, ਕੱਲ੍ਹ ਨੂੰ ਦੇਖਦੇ ਆ ਬਾਈ ਦਵਾਈ ਸ਼ਾਇਦ, ਕਿਉਂਕਿ ਜੱਸੇ ਨੇ ਲੇਟ ਆਉਣਾ। ਜੱਸੇ ਬਾਈ ਕਿੱਥੇ ਨੂੰ ਪਾਏਗਾ? ਆਹ ਸੁੱਕੀ ਜਗ੍ਹਾ ਦੇਖ, ਦੇਖ ਉਰੋਂ ਉਰੇ ਪਾ ਦੇ, ਸੁੱਕੀ ਜਗ੍ਹਾ ਉਰੇ। ਬਸ ਥੋੜੇ ਨੂੰ ਇੱਥੇ ਪਾ ਦੇ।
ਇੱਕ ਇੱਥੇ ਪਾ ਦੇ।
ਆ ਇੱਥੇ ਉਹ ਉਧਰ ਨੇ ਆ ਇੱਥੇ ਉਰੋਂ ਪਾ, ਉਰੋਂ ਉਰੋਂ ਸਿੱਧੇ ਇੱਧਰ ਨੂੰ।
ਆਏ ਨੂੰ ਪਾ ਦੇ। ਇੱਧਰ ਹੀ।
ਆ ਇੱਧਰ।
ਇੱਕ ਇੱਥੇ ਪਾ ਦੇ।
ਆ ਇੱਥੇ ਪਾ ਦੇ। ਬਸ ਓਕੇ ਰਿਪੋਰਟ। ਉਹ ਬਸ ਸਾਲਿਆ ਦੱਬਣ ਨੂੰ ਗਾਂ ਇਹ ਬੋਰੀ ਐ, ਪਹਾੜੀਆਂ ਬਣ ਗਈਆਂ ਨੇ।
ਨਹੀਂ, ਉਹ ਪਹਾੜੀਆਂ ਜਿਹੀਆਂ ਬਣ ਗਈਆਂ।
ਖੋਲ ਇਹਨਾਂ ਨੂੰ। ਆ ਜਾਓ ਬਈ, ਪਹਿਲਾਂ ਬੱਚੇ ਫੜ ਲਾ ਦੋਏ, ਮੈਂ ਇਹਨੇ ਸਰਿੰਜ ਲੈ ਕੇ ਆਉਣਾ, ਗੇਟ ਲਾਉਣਾ ਮੈਂ, ਠੀਕ ਹੈ?
ਠੀਕ ਹੈ ਜੀ।
ਬੱਚਿਆਂ ਨੂੰ ਦਈਏ ਬਾਈ ਗਰਮ ਪਾਣੀ, ਠੀਕ ਹੈ? ਸਰਿੰਜ ਕਿੱਥੇ ਆ ਆਪਣੀ? Syringe syringe syringe, ਚਲੋ ਲੱਭਣ ਦਿਓ ਬਾਈ ਪਹਿਲਾਂ ਸਰਿੰਜ।
ਨਾ ਤਾਂ ਖੋਲ ਦਿੰਦੇ ਜੀ।
ਤੇ ਚਲੋ ਬਾਈ ਦਈਏ ਹੁਣ ਕਬੂਤਰਾਂ ਨੂੰ ਪਾਣੀ, ਬੱਚਿਆਂ ਨੂੰ। ਬੱਚਿਆਂ ਦੀ ਗਰੋਥ ਦਾ ਫਰਕ ਦੇਖ ਲਓ ਬਾਈ ਪਾਣੀ ਦੇਣ ਨਾਲ, ਲੈ ਦੇਖੋ ਕਿੰਨੀ ਛੇਤੀ ਪਲੇ ਨੇ ਬੱਚੇ। ਤੇ ਚਲੋ ਦਈਏ ਪਾਣੀ, ਫੇਰ ਉਹ ਕਬੂਤਰ ਖੋਲੀਏ। ਖੋਲਤੇ, ਆਇਓ ਬਈ, ਆਇਓ, ਆਓ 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 ਆਓ, ਆਇਓ ਆਇਓ ਆਇਓ, ਉਹ ਆਜੋ ਭਾਈ। ਬਸ ਜਦ ਹੁਣ ਇੱਕ ਆ ਗਿਆ ਨਾ, ਸਾਰਿਆਂ ਨੇ ਆ ਜਾਣਾ। ਪਤਾ ਨਹੀਂ ਡਰਦੇ ਹੀ ਬਾਹਰ ਨਹੀਂ ਨਿਕਲਦੇ ਠੰਡ ਤੋਂ, ਹਨਾ? ਆ ਗਏ, ਆ ਜਾਓ। ਉਹ ਤੇਰੀ ਗਿਰ ਗਿਆ ਤਾਂ ਫੋਨ ਬਈ। ਆ ਜਾ ਬਈ ਸੁਰਖੀਏ, ਆ ਜਾਓ ਹੁਣ, ਆਜੋ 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 ਆਜੋ। ਉਹ ਵੈਰੀ ਗੁੱਡ, ਆ ਗਏ। ਚਲੋ ਜੀ ਮਿੱਤਰੋ, ਲਾਗੇ ਦਾਣੇ ਖਾਣ, ਤੇ ਹੁਣ ਇਹ ਖਾਣਗੇ ਦਾਣੇ 20 ਮਿੰਟ। ਬਹੁਤ ਹੈ 20 ਮਿੰਟ ਬਾਈ, ਹੈ ਬੜਿਆ? ਬਹੁਤ ਨੇ, ਵਾਧੂ, ਬਸ ਠੀਕ ਆ।
ਬਹੁਤ ਵਾਧੂ। ਹਾਂਜੀ।
ਆ ਗਏ ਵੀ, ਚਲੋ ਖਾਣ ਦੋ ਇਹਨਾਂ ਨੂੰ ਦਾਣਾ ਪਾਣੀ, ਫਿਰ ਕਰ ਦਾਂਗੇ ਬੰਦ ਇਹਨਾਂ ਨੂੰ 20 ਮਿੰਟ ਤੱਕ। ਹੁਣ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਤੇ ਜੱਸੇ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬਲੌਗ ਇਹਦਾ ਦੇਖ ਲਿਓ, ਬਲੌਗ 2 ਪਾਤੇ ਨੇ, ਤੇ ਡਿਸਕ੍ਰਿਪਸ਼ਨ 'ਚ ਵੀ ਮੈਂ ਕੱਲ੍ਹ ਵੀ ਪਾਇਆ ਤਾਂ ਅੱਜ ਵੀ ਪਾ ਦੂੰਗਾ। ਤੇ ਮਿਲਦੇ ਹਾਂ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ।